ਕੀ ਉਸ ਟਾਈਮ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਸੇ ਹੋਰ ਵੀ ਗ੍ਰੰਥ ਨੂੰ ਗੱਦੀ ਦਿੱਤੀ ਗਈ ਸੀ ਜਿਹੜੇ ਅੱਜ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਪ੍ਰਕਾਸ਼ ਕਰ ਦਿੱਤੇ ਗਏ ਨੇ? ਜੀ।
ਦੇਖੋ, ਜਿਹੜਾ ਉਸ ਵੇਲੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਤੇ ਸੁਸ਼ੋਭਿਤ ਕੀਤਾ ਦਸ਼ਮੇਸ਼ ਪਿਤਾ ਜੀ ਨੇ,
ਜੀ,
ਉਸ ਵੇਲੇ ਕਿਤੇ ਵੀ ਇਤਿਹਾਸ ਵਿੱਚ ਨਹੀਂ ਆਉਂਦਾ ਵੀ ਉਸ ਵੇਲੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਸੇ ਹੋਰ ਗ੍ਰੰਥ ਦਾ ਵੀ ਪ੍ਰਕਾਸ਼ ਸੀ। ਕਿਤੇ ਵੀ ਇਤਿਹਾਸ ਵਿੱਚ ਨਹੀਂ ਆਉਂਦਾ ਇਹ
ਜੀ,
ਕਿਤੇ ਵੀ। ਸੋ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਵੀ ਗੁਰਗੱਦੀ ਗੁਰੂ ਗ੍ਰੰਥ ਸਾਹਿਬ ਜੀ ਕੋਲ ਹੈ। ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਹੋਰ ਕਿਸੇ ਵੀ ਗ੍ਰੰਥ ਦਾ ਗੁਰੂ ਗ੍ਰੰਥ ਸਾਹਿਬ ਦੀ ਤਰ੍ਹਾਂ ਪ੍ਰਕਾਸ਼ ਨਹੀਂ ਹੋ ਸਕਦਾ।
ਜੀ।
ਗੁਰੂ ਗ੍ਰੰਥ ਸਾਹਿਬ ਦੀ ਤਰ੍ਹਾਂ ਦਾ ਭਾਵ ਵੀ ਉਸ ਤਰ੍ਹਾਂ ਪਲਕਾਂ ਲਾ ਕੇ, ਰੁਮਾਲਾ ਲਾ ਕੇ, ਉਸ ਤਰ੍ਹਾਂ ਚਵਰ ਛਤਰ ਉਦਾਂ ਹੁਕਮ ਲੈਣਾ ਜਾਂ ਅਰਦਾਸ ਕਰਨੀ, ਇਹ ਨਹੀਂ ਹੋ ਸਕਦਾ।
ਜੀ।
ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਸ ਅਸਥਾਨ ਦੇ ਉੱਤੇ ਦਸ਼ਮੇਸ਼ ਪਿਤਾ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਸੁਸ਼ੋਭਿਤ ਕੀਤਾ, ਜੋ ਹਜੂਰ ਸਾਹਿਬ, ਅੱਜ ਉਸੇ ਸਥਾਨ ਦੇ ਉੱਤੇ ਜਿਹੜਾ ਆਪਾਂ ਕਹਿ ਲਓ ਸਿੱਖਾਂ ਦੇ ਵਿੱਚ ਮਨੂਵਾਦੀ ਬਿਰਤੀ ਵਾਲੇ ਘੁਸਪੈਠ ਕਰ ਗਏ, ਉਦਾਂ ਦੇ ਲੋਕਾਂ ਵੱਲੋਂ ਕੀ ਹੋਇਆ, ਦਸ਼ਮੇਸ਼ ਪਿਤਾ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਦਿੱਤੀ ਜਿਸ ਸਥਾਨ ਦੇ ਉੱਤੇ, ਉਸੇ ਸਥਾਨ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਆਖੇ ਜਾਂਦੇ
ਜੀ, ਅਖੌਤੀ
ਦਸਮ ਗ੍ਰੰਥ ਦਾ ਪ੍ਰਕਾਸ਼ ਕਰ ਦਿੱਤਾ। ਆਖੇ ਜਾਂਦੇ ਦਸਮ ਗ੍ਰੰਥ ਦਾ ਪ੍ਰਕਾਸ਼ ਕਰ ਦਿੱਤਾ। ਉਸੇ ਤਰ੍ਹਾਂ ਹੀ ਚਵਰ, ਉਸੇ ਤਰ੍ਹਾਂ ਹੀ ਛਤਰ, ਉਸੇ ਤਰ੍ਹਾਂ ਹੀ ਸਹਿਜ ਪਾਠ, ਅਖੰਡ ਪਾਠ। ਇਹ ਮੈਂ ਕਹਿੰਦਾ ਵੀ ਬਹੁਤ ਵੱਡਾ ਕੁਫਰ ਹੋ ਰਿਹਾ। ਜਿਸ ਕੁਫਰ ਵਾਸਤੇ ਸਾਡੇ ਧਰਮ ਦੇ ਆਗੂ ਵੀ ਚੁੱਪ ਨੇ, ਸਾਡੀਆਂ ਧਰਮ ਦੀਆਂ ਬਹੁਤੀਆਂ ਜਥੇਬੰਦੀਆਂ ਸੰਸਥਾਵਾਂ ਵੀ ਚੁੱਪ ਨੇ।
ਬਿਲਕੁਲ।
ਤੇ ਮੈਂ ਸਮਝਦਾ ਵੀ ਐਡਾ ਵੱਡਾ ਕੁਫਰ ਹੋ ਰਿਹਾ ਹੈ ਇਹ, ਜਿਸ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਦੇ ਸ਼ੁਭ ਦਿੱਤਾ ਬਰਾਬਰ ਪ੍ਰਕਾਸ਼ ਕਰਕੇ ਹੋਰ ਗ੍ਰੰਥ ਦਾ। ਇੱਕ ਤਾਂ ਕਹਿ ਲਓ ਵੀ ਗੁਰੂ ਗ੍ਰੰਥ ਸਾਹਿਬ ਦੀ ਗੁਰਤਾ ਨੂੰ ਚੈਲੰਜ ਕੀਤਾ ਜਾ ਰਿਹਾ ਹੈ ਬਰਾਬਰ, ਤੇ ਇੱਕ ਦਸ਼ਮੇਸ਼ ਪਿਤਾ ਦੇ ਹੁਕਮ ਨੂੰ ਵੀ ਇਹ ਚੈਲੰਜ ਹੈ। ਬਰਾਬਰ ਹੋਰ ਗ੍ਰੰਥ ਦਾ ਪ੍ਰਕਾਸ਼ ਕਰਨਾ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਨੂੰ ਵੀ ਚੈਲੰਜ ਕੀਤਾ ਜਾ ਰਿਹਾ ਹੈ ਉਸੇ ਸਥਾਨ ਤੇ ਜਿੱਥੇ ਗੁਰੂ ਜੀ ਨੇ ਇਹ ਗੁਰਤਾ ਦਿੱਤੀ ਸੀ।
ਜੀ।
ਸੋ ਇਹ ਮੈਂ ਸਮਝਦਾ ਵੀ ਬਹੁਤ ਵੱਡਾ ਘੋਰ ਪਾਪ ਹੋ ਰਿਹਾ ਹੈ, ਕੁਫਰ ਹੋ ਰਿਹਾ ਹੈ ਸਾਡੇ ਇਤਿਹਾਸ ਸਥਾਨਾਂ ਦੇ ਉੱਤੇ।
ਜੀ। ਹੂੰ ਹੂੰ
ਇਹਦੇ ਵੱਲ ਸਾਡੇ ਆਗੂਆਂ ਨੂੰ, ਸਾਡੀਆਂ ਜਥੇਬੰਦੀਆਂ ਨੂੰ ਸੋ ਖਾਸ ਖਿਆਲ ਕਰਨਾ ਚਾਹੀਦਾ ਵੀ ਜਿਹੜਾ ਬਰਾਬਰ ਪ੍ਰਕਾਸ਼ ਹੈ ਬੰਦ ਹੋਵੇ ਤੇ ਇਸ ਅਖੰਡ ਪਾਠ, ਸਹਿਜ ਪਾਠ ਜਿਹੜੇ ਸਾਰੇ ਇਹ ਬੰਦ ਹੋਣ ਤੇ ਗੁਰੂ ਗ੍ਰੰਥ ਸਾਹਿਬ ਦੀ ਗੁਰਤਾ ਨੂੰ ਚੈਲੰਜ ਨਾ ਕੀਤਾ ਜਾਵੇ।
ਹੂੰ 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 ਹੂੰ
ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਜੀ ਗੁਰਗੱਦੀ ਸ਼ੋਭਤ ਹੈ, ਹੋਰ ਕੋਈ ਵੀ ਨਹੀਂ।
ਹੂੰ।